ਬਦਲਦੀ ਸ਼ਾਹੀ, ਸ਼ਹਿਨਸ਼ਾਹ ਆਪਣਾ ਹੁਕਮ ਸੁਣਾਈ ਆ। ਉਹ ਜੋਤੀ ਜਾਤਾ ਪੁਰਖ ਵਿਧਾਤਾ ਸੱਚਖੰਡ ਦਾ ਮਾਹੀ। ਉਹ ਜੋਤੀ ਜਾਤਾ ਪੁਰਖ ਵਿਧਾਤਾ ਸੱਚਖੰਡ ਦਾ ਮਾਹੀ, ਮਹਿਬੂਬ ਨੂਰ ਨਰਾਨਾ ਨੂਰ ਅਲਾਹੀਆ। ਜਿਸ ਦਾ ਲੈਣਾ ਦੇਣਾ ਨਾਲ ਸੱਚੇ ਸ਼ਹਿਨਸ਼ਾਹੀ, ਵਿਛੋੜੇ ਵਿੱਚ ਵਿਛੜ ਕਦੇ ਨਾ ਜਾਈਆ। ਸਭ ਦਾ ਨਾਤਾ ਜੋੜੇ ਭੈਣਾਂ ਭਾਈ, ਪਿਤਾ ਪੂਤ ਗੋਦ ਉਠਾਈਆ। ਜਿਸ ਲੈਣਾ ਦੇਣਾ ਪੂਰਾ ਕੀਤਾ ਗੋਬਿੰਦ ਢਈਆ ਢਾਈ, ਢੌਂਕੇ ਦਾ ਮਾਲਕ ਨੂਰ ਅਲਾਹੀਆ। ਸੋ ਸ਼ਬਦ ਸੰਦੇਸ਼ਾ ਰਿਹਾ ਸੁਣਾਈ, ਅਣਸੁਣਤ ਆਪਣਾ ਹੁਕਮ ਸੁਣਾਈਆ। ਜੋਤੀ ਜੋਤ ਕਰ ਰਸ਼ਨਾਈ, ਨੂਰ ਨੂਰਾਨਾ ਰਿਹਾ ਚਮਕਾਈ। ਭਰਮ ਭੁਲੇਖਾ ਰਹੇ ਨਾ ਰਾਈ, ਪੜਦਾ ਪੜਦਿਆਂ ਵਿੱਚੋਂ ਉਠਾਈਆ। ਜੋ ਪੂਰਨ ਸਤਿਗੁਰ ਪੂਰਨ ਵਿੱਚ ਸਮਾਈ, ਪੂਰਨ ਰੂਪ ਨਜ਼ਰੀ ਆਈਆ। ਉਹ ਨਜ਼ਰੀ ਆਇਆ। ਹੁਣ ਜਿਹੜੇ ਕਹਿੰਦੇ ਆ ਉਹ ਨਜ਼ਰ ਨਹੀਂ ਸੀ ਆਉਂਦਾ ਤਾਂ ਅੰਦਰ ਸੀ ਸਰੀਰ ਦੇ। ਮਹਾਰਾਜ ਜੀ ਦੇ ਸਰੀਰ ਨੂੰ ਖੋਖਾ ਹੀ ਕਹੀ ਜਾਂਦੇ ਆ ਕਈ ਵੀ ਉਹ ਖੋਖਾ ਸੀ, ਬਾਹਰ ਬਾਹਰ ਬਾਹਰਲਾ ਹਿੱਸਾ ਉਹਦੇ ਅੰਦਰ ਸੀ। ਪਰ ਇੱਥੇ ਕੀ ਕਹਿ ਰਿਹਾ? ਜੋ ਪੂਰਨ ਸਤਿਗੁਰ ਪੂਰਨ ਵਿੱਚ ਸਮਾਈ, ਪੂਰਨ ਪੂਰਨ ਰੂਪ ਨਜ਼ਰੀ ਆਈਆ। ਜਿਸ ਦਾ ਲੇਖਾ ਲੈਣਾ ਦੇਣਾ ਤਤ ਵਜੂਦ ਤਨ ਸਰੀਰ ਜਗਤ ਅਥਾਹੀ। ਫਿਰ ਉੱਥੇ ਅੱਗੇ ਇਹ ਵੀ ਆ ਜਾਂਦਾ, ਜਿਸ ਦਾ ਲੇਖਾ ਲੈਣਾ ਦੇਣਾ ਤਤ ਵਜੂਦ ਤਨ ਸਰੀਰ ਜਗਤ ਅਥਾਹੀ। ਅਥਾਹ ਆਪਣਾ ਰੰਗ ਰੰਗਾਈਆ। ਸਤਾਈ ਕੋ ਕਹੇ ਏਸ ਤਨ ਵਜੂਦ ਦਾ ਲੇਖਾ ਬਣਿਆ ਚੱਕ ਸਤਾਈ। ਚੱਕ ਸਤਾਈ ਜਿੱਥੇ ਮਹਾਰਾਜ ਜੀ ਦੇ ਸਰੀਰ ਦਾ ਆਗਮਨ ਹੋਇਆ, ਉਹ ਪਿੰਡ ਦਾ ਨਾਂ ਸਤਾਈ ਚੱਕ ਸੀ। ਇਸ ਤਨ ਵਜੂਦ ਦਾ ਲੇਖਾ ਬਣਿਆ ਚੱਕ ਸਤਾਈ। ਦੂਆ ਨਿਰਗੁਣ ਸਰਗੁਣ ਮਾਤਾ, ਸੌਰੀ, ਦੂਆ ਨਿਰਗੁਣ ਸਰਗੁਣ ਸਾਤਾ ਸਤ ਨਾਲ ਮਿਲ ਕੇ ਵਜੀ ਵਧਾਈ। ਕਦੋਂ? ਸਤਾਈ ਚੱਕ ਵਿੱਚ।
ਜੇ ਇੱਥੇ ਫਿਰ ਇਹ ਬਾਣੀ, ਸੌਰੀ, ਇਹ ਬਾਣੀ ਇੱਕ ਦੂਸਰੇ ਗ੍ਰੰਥ ਚੋਂ ਆ। ਜਿਸਨੂੰ ਤਕਦੇ ਉੱਪਰ ਅਸਮਾਨੀ, ਜਿਸਨੂੰ ਤਕਦੇ ਉੱਪਰ ਅਸਮਾਨੀ, ਉਹ ਸਾਖਿਆਤ ਨਜ਼ਰੀ ਆਈ ਆ। ਜਿਸਨੂੰ ਤਕਦੇ ਉੱਪਰ ਅਸਮਾਨੀ, ਉਹ ਸਾਖਿਆਤ ਨਜ਼ਰੀ ਆਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਰ ਕਮਾਈਆ। ਪੰਚ ਚੇਤ ਕਹੇ ਮੈਨੂੰ ਕੁਛ ਵਹਿੰਗੀ ਰਹੀ ਦੱਸ, ਕਹਿ ਕਹਿ ਸੁਣਾਈਆ। ਮੇਰੇ ਵੱਲ ਵੇਖ ਅੱਖ ਆਪਣਾ ਨੈਣ ਉਠਾਈਆ। ਮੇਰਾ ਲਹਿਣਾ ਮੇਰਾ ਲਹਿਣਾ ਕੀ ਹੱਕ ਮੈਨੂੰ ਦੇ ਜਣਾਈਆ। ਮੇਰਾ ਦੂਰ ਹੋਵੇ ਸ਼ੱਕ ਸਹਿਸਾ ਰਹੇ ਨਾ ਰਾਈਆ। ਮੈਂ ਚਾਰ ਜੁਗ ਰਹੀ ਨੱਠ ਭੱਜੀ ਵਾਹੋ ਦਾਈਆ। ਕਲਯੁਗ ਅੰਤ ਅਖੀਰੀ ਮੇਰਾ ਬਾਕੀ ਰਿਹਾ ਨਾ ਕੋਈ ਹੱਜ। ਕਾਬੇ ਵਾਲੇ ਪੱਲੂ ਗਏ ਛੁਡਾਈਆ। ਮੈਂ ਰੋਂਦੀ ਫਿਰਾਂ ਜੱਗ ਚਾਰ ਕੁੰਟ ਦੁਹਾਈਆ। ਕਲਯੁਗ ਅੰਤ ਅਖੀਰੀ ਮੇਰਾ ਬਾਕੀ ਰਿਹਾ ਨਾ ਕੋਈ ਹੱਜ। ਕਾਬੇ ਵਾਲੇ ਪੱਲੂ ਗਏ ਛੁਡਾਈਆ। ਮੈਂ ਰੋਂਦੀ ਫਿਰਾਂ ਜੱਗ ਚਾਰ ਕੁੰਟ ਦੁਹਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮੇਰਾ ਲੇਖਾ ਕੀ ਸਮਝਾਈਆ। ਸਾਧ ਸੰਗਤ ਜੀਓ, ਇਸੇ ਦੇ ਨਾਲ ਮੈਂ ਸਮਾਪਤੀ ਕਰਦਾ। ਬਾਣੀ ਪੜ੍ਹਦਿਆਂ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਬੋਲ ਬੋਲਦਿਆਂ ਇਸ ਮਨ ਕੋਲੋਂ, ਇਸ ਨਿਮਾਣੀ ਆਤਮਾ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਮੈਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਚੋਂ, ਆਪ ਜੀ ਦੇ ਚਰਨਾਂ ਚੋਂ ਖਿਮਾ ਮੰਗਦਾ। ਆਪ ਸਭ ਦੇ ਅੰਤ ਦੇ ਵਿੱਚ ਆਪ ਸਭ ਦੇ ਅੰਦਰ ਬੈਠੇ ਪਰਮਾਤਮਾ ਨੂੰ ਸ਼ਬਦੀ ਜੈਕਾਰਾ ਪ੍ਰਵਾਨ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ।